ਕਮੈਂਟ ਬਾਕਸ ਵਿੱਚ ਰਾਏ ਵੀ ਆਪਣੀ ਜ਼ਰੂਰ ਦਿਆ ਕਰੋ ਤਾਂ ਕਿ ਤੁਸੀਂ ਇਸ ਕਹਾਣੀ ਬਾਰੇ ਜਾਂ ਇਸ ਘਟਨਾ ਬਾਰੇ ਕੀ ਰਾਏ ਰੱਖਦੇ ਹੋ ਸਾਡੇ ਤੱਕ ਪਹੁੰਚ ਸਕੇ। ਸੋ ਉਸ ਧਰਤੀ ਵੱਲ ਜਿੱਥੇ ਬੱਚਿਆਂ ਨੇ ਹੌਸਲੇ ਦੀ ਮਿਸਾਲ ਕਾਇਮ ਕੀਤੀ, ਉਹ ਜਥੇ ਤਿਆਰ ਹੋ ਗਏ ਉੱਥੇ ਜਾਣ ਵਾਸਤੇ। ਇਸ ਜਥੇ 'ਚ ਇੱਕ ਛੋਟਾ ਪਰਿਵਾਰ ਸੀ। ਪਿਓ ਦਾ ਨਾਂ ਹਰਪ੍ਰੀਤ ਸਿੰਘ, ਮਾਂ ਮਨਜੀਤ ਕੌਰ ਤੇ ਉਹਨਾਂ ਦਾ ਇਕੱਲਾ ਇਕਲੌਤਾ ਪੁੱਤਰ ਗੁਰਸੇਵਕ। ਗੁਰਸੇਵਕ ਦੀ ਉਮਰ ਸੀ ਛੇ ਸਾਲ। ਅੱਖਾਂ 'ਚ ਚਮਕ, ਹੱਥ 'ਚ ਛੋਟਾ ਜਿਹਾ ਨਿਸ਼ਾਨ ਸਾਹਿਬ। ਉਹ ਹਰ ਚੀਜ਼ ਵੇਖ ਕੇ ਸਵਾਲ ਪੁੱਛਦਾ ਜਾ ਰਿਹਾ ਸੀ, ਮਾਂ ਜੀ ਇਹ ਥਾਂ ਕਿੱਥੇ ਹੈ? ਪਾਪਾ ਇੱਥੇ ਇੰਨੇ ਲੋਕ ਕਿਉਂ ਆਉਂਦੇ ਨੇ? ਮਾਂ ਪਿਆਰ ਨਾਲ ਕਹਿੰਦੀ, ਪੁੱਤ ਇਹ ਗੁਰੂ ਦੀ ਧਰਤੀ ਹੈ। ਜਿਵੇਂ ਮਾਂ ਪਿਓ ਸਵਾਲ ਪੁੱਛਣ ਤੇ ਆਪਣੇ ਬੱਚਿਆਂ ਨੂੰ ਹਰ ਛੋਟੀ ਛੋਟੀ ਚੀਜ਼ ਦੱਸਦੇ ਜਾਂਦੇ ਨੇ, ਕੋਈ ਮੇਲੇ ਤੇ, ਕੋਈ ਸ਼ਹੀਦੀ ਜੋੜ ਮੇਲੇ ਤੇ ਜਾਂ ਕਿਸੇ ਇਤਿਹਾਸਿਕ ਸਥਾਨ ਬਾਰੇ ਹਰ ਛੋਟੇ ਬੱਚੇ ਨੂੰ ਜਾਣਨ ਦੀ ਇੱਛੁਕਤਾ ਹੁੰਦੀ ਹੈ ਕਿ ਇੱਥੇ ਕਿਉਂ ਜਾਇਆ ਜਾ ਰਿਹਾ, ਕਿਵੇਂ ਜਾਇਆ ਜਾ ਰਿਹਾ। ਨੰਨੇ ਮੁੰਨੇ ਉਹ ਮਾਸੂਮ ਚਿਹਰਿਆਂ 'ਚ ਤੇ ਉਹਨਾਂ ਦੇ ਦਿਲਾਂ 'ਚ ਬਹੁਤ ਸਾਰੇ ਸਵਾਲ ਹੁੰਦੇ ਨੇ। ਬਾਕੀ ਬੱਚਿਆਂ ਵਾਂਗ ਉਸ ਦਿਨ ਗੁਰਸੇਵਕ ਦੇ ਮਾਂ-ਬਾਪ ਦੋਨੋਂ ਜਣੇ ਉਸ ਜਥੇ ਦੇ ਵਿੱਚ ਜਦੋਂ ਸੀਗੇ ਤਾਂ ਉਹ ਉਹਦੇ ਹਰ ਸਵਾਲ ਦਾ ਜਵਾਬ ਜਿਹੜੇ ਸੀ ਬੜੇ ਪਿਆਰ ਨਾਲ ਦੇ ਰਹੇ ਸੀ ਤਾਂ ਕਿ ਇਸ ਬੱਚੇ ਨੂੰ ਵੀ ਪਤਾ ਲੱਗੇ ਕਿ ਆਖਰ ਇਸ ਧਰਤੀ ਦਾ ਅਸਲ ਰਾਜ ਕੀ ਹੈ। ਜਥਾ ਜਦੋਂ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚਿਆ ਤਾਂ ਭੀੜ ਬਹੁਤ ਸੀ, ਦੂਰ ਦੂਰ ਤੋਂ ਸੰਗਤ ਆਈ ਹੋਈ ਸੀ। ਸ਼ਹੀਦੀ ਸਥਾਨ ਵੱਲ ਜਾਂਦੇ ਹੋਏ ਹਰਪ੍ਰੀਤ ਸਿੰਘ ਨੇ ਗੁਰਸੇਵਕ ਦਾ ਹੱਥ ਫੜਿਆ ਹੋਇਆ ਸੀ, ਪਰ ਉੱਥੇ ਪਹੁੰਚ ਕੇ ਰਸ਼ ਇੰਨਾ ਜ਼ਿਆਦਾ ਸੀ ਤੇ ਹਰ ਸਾਲ ਭੀੜ ਵੱਧ ਤੋਂ ਵੱਧ ਇੱਕ ਦੂਜੇ ਤੋਂ ਵੱਧ ਸਾਲ ਦੇ ਵੱਧ ਵੱਧ ਕੇ ਹੀ ਹੁੰਦੀ ਹੈ, ਘਟਦੀ ਨਹੀਂ ਹੈਗੀ। ਭੀੜ ਦੇ ਧੱਕੇ, ਕਿਸੇ ਦੀ ਆਵਾਜ਼, ਕਿਸੇ ਦਾ ਧਿਆਨ, ਇੱਕ ਪਲ ਲਈ ਹੱਥ ਛੁੱਟ ਗਿਆ। ਮਨਜੀਤ ਕੌਰ ਨੇ ਜਦ ਮੁੜ ਕੇ ਦੇਖਿਆ ਗੁਰਸੇਵਕ ਹੈ ਹੀ ਨਹੀਂ ਸੀ। ਪਹਿਲਾਂ ਉਹਨਾਂ ਨੇ ਸੋਚਿਆ ਇੱਥੇ ਹੀ ਹੋਊਗਾ। ਉਹ ਆਵਾਜ਼ਾਂ ਮਾਰਦੇ ਰਹੇ, ਗੁਰਸੇਵਕ, ਉਹ ਪੁੱਤ ਗੁਰਸੇਵਕ, ਪਰ ਭੀੜ 'ਚ ਇੱਕ ਆਵਾਜ਼ ਦੂਜੀ ਵਿੱਚ ਗੁੰਮ ਹੋ ਜਾਂਦੀ, ਸੁਣੇ ਹੀ ਨਾ ਕਿਸੇ ਨੂੰ, ਰੌਲਾ ਹੀ ਇੰਨਾ ਸੀ। ਫਿਰ ਉੱਧਰੋਂ ਗੁਰਬਾਣੀ, ਕੀਰਤਨ, ਕਥਾਵਾਚਕ ਆਪਣਾ ਪ੍ਰਚਾਰ ਕਰ ਰਹੇ ਸੀ, ਰਾਗੀ ਢਾਡੀ ਜਿਹੜੇ ਸੀ ਉਹ ਆਏ ਹੋਏ ਸਨ, ਹੋਰ ਬਹੁਤ ਸ਼ੋਰ ਸ਼ਰਾਬਾ, ਟਰੈਕਟਰਾਂ, ਟਰਾਲੀਆਂ, ਭੀੜ ਬਹੁਤ, ਉਹਦੇ 'ਚ ਨਾ ਇੱਕ ਦੂਜੇ ਦੀ ਆਵਾਜ਼ ਇੱਕ ਦੂਜੇ 'ਚ ਹੀ ਗੁੰਮ ਹੁੰਦੀ ਗਈ, ਕਿਸੇ ਦੂਜੇ ਤੀਜੇ ਬੰਦੇ ਨੂੰ ਸੁਣੀ ਹੋਈ ਨਹੀਂ। ਸਮਾਂ ਲੰਘਦਾ ਗਿਆ, ਘੰਟੇ ਬੀਤ ਗਏ, ਸੇਵਾਦਾਰਾਂ ਨੂੰ ਦੱਸਿਆ ਗਿਆ, ਐਲਾਨ ਹੋਏ, ਪਰ ਬੱਚਾ ਨਹੀਂ ਮਿਲਿਆ। ਆਖਰ ਲੱਭਦੇ ਲੱਭਦੇ ਭੀੜ ਭੜੱਕੇ 'ਚ ਇੱਕ ਦੂਜੇ ਨੂੰ ਛਾਣਬੀਣ ਕਰਦੇ ਕਰਦੇ, ਸੇਵਾਦਾਰਾਂ ਤੋਂ ਐਲਾਨ ਕਰਾਉਂਦੇ ਕਰਾਉਂਦੇ, ਬਸ ਪਤਾ ਨਹੀਂ ਕੀ ਕੀ ਕਰਦੇ ਕਰਦੇ ਸ਼ਾਮ ਹੋ ਜਾਂਦੀ ਹੈ। ਮਨਜੀਤ ਕੌਰ ਬੱਚੇ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਹਰਪ੍ਰੀਤ ਸਿੰਘ ਦੇ ਪੈਰ ਕੰਬ ਰਹੇ ਸੀ, ਪਰ ਉਹ ਹੌਸਲਾ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਰਾਤ ਨੂੰ ਸਰਾਏ 'ਚ ਦੋਵੇਂ ਬੈਠੇ ਰਹੇ।
ਗੁਰਦੁਆਰਾ ਸਾਹਿਬ 'ਚ ਅਰਦਾਸ ਹੋਈ। ਮਨਜੀਤ ਕੌਰ ਨੇ ਮੱਥਾ ਟੇਕ ਕੇ ਸਿਰਫ ਇਹ ਕਿਹਾ, ਗੁਰੂ ਜੀ, ਪੁੱਤ ਸਾਡਾ ਹੈ, ਪਰ ਰੱਖਿਆ ਤੇਰੇ ਹੱਥ ਹੈ, ਤੂੰ ਬਖਸ਼ ਲੈ ਬਸ। ਕੋਈ ਭੁੱਲ ਚੁੱਕ ਵੀ ਹੋ ਗਈ ਤਾਂ ਵੀ ਸਾਨੂੰ ਬਖਸ਼ ਲੈ, ਪਰ ਸਾਡਾ ਬੱਚਾ ਮੋੜ ਦੇ ਮੇਰੇ ਪਰਮਾਤਮਾ। ਦਿਨ ਲੰਘਦੇ ਜਾਂਦੇ ਨੇ, ਪੁਲਿਸ, ਰਿਸ਼ਤੇਦਾਰ, ਸੇਵਾਦਾਰ, ਹਰ ਥਾਂ ਪੁੱਛਿਆ ਗਿਆ, ਪਰ ਕੋਈ ਦੂਰ ਦੂਰ ਤੱਕ ਖਬਰ ਨਹੀਂ। ਆਖਰ ਉਹ ਦੋਵੇਂ ਟੁੱਟੇ ਦਿਲ ਨਾਲ ਘਰ ਵਾਪਸ ਆ ਜਾਂਦੇ ਨੇ। ਘਰ ਉਹੀ ਸੀ ਪਰ ਸੁੰਨਾ। ਗੁਰਸੇਵਕ ਦਾ ਬਿਸਤਰਾ, ਉਹਦੇ ਖਿਡੌਣੇ, ਉਹਦੀ ਆਵਾਜ਼, ਸਭ ਕੁਝ ਯਾਦਾਂ ਬਣ ਗਿਆ। ਮਾਂ ਜਿਵੇਂ ਜਮਾਂ ਹੀ ਚੁੱਪ ਕਰ ਗਈ ਸੀ, ਜਿਵੇਂ ਦੁਨੀਆ ਤੇ ਹੈ ਹੀ ਨਹੀਂ। ਕਿਉਂਕਿ ਮਾਂ ਪਿਓ ਬੱਚਿਆਂ ਨਾਲ ਹੀ ਜਿਉਂਦੇ ਨੇ, ਬੱਚਿਆਂ ਦੀਆਂ ਆਵਾਜ਼ਾਂ, ਉਹਨਾਂ ਦੇ ਹਾਸੇ, ਜਦ ਘਰਾਂ 'ਚ ਉਹੀ ਨਹੀਂ ਤਾਂ ਮਾਂ ਪਿਓ ਕਿਸ ਕੰਮ ਦੇ। ਜਦੋਂ ਬਾਰ-ਬਾਰ ਬਿਸਤਰਾ, ਉਹਦੇ ਖਿਡੌਣੇ ਦੇਖਦੀ ਤਾਂ ਬਹੁਤ ਰੋਂਦੀ। ਲੋਕ ਕਹਿੰਦੇ ਸਮਾਂ ਸਹੀ ਕਰ ਦੂਗਾ, ਪਰ ਮਾਂ ਪਿਓ ਲਈ ਸਮਾਂ ਰੁਕ ਗਿਆ ਸੀ। ਉਹਨਾਂ ਲਈ ਇੱਕ ਉਮੀਦ ਖਤਮ ਹੋ ਗਈ ਸੀ ਵੀ ਉਹ ਮਿਲੂਗਾ ਵੀ ਦੁਬਾਰਾ ਕਿ ਨਾ। ਕਿਉਂਕਿ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਇੱਕ ਕੁੰਭ ਵਾਂਗ ਹੋ ਜਾਂਦਾ, ਜਿੱਥੇ ਆਏ ਸਾਲ ਦੂਰ ਦੂਰ ਤੋਂ, ਬਾਹਰਲੇ ਮੁਲਕਾਂ ਤੱਕ ਤੋਂ ਦੁਨੀਆ ਆਉਂਦੀ ਹੈ। ਭੀੜ ਭੜੱਕਾ, ਪੈਰ ਰੱਖਣ ਦੀ ਥਾਂ ਨਹੀਂ ਹੁੰਦੀ। ਉਸ ਉਹਦੇ 'ਚ ਇੰਨਾ ਜ਼ਿਆਦਾ ਭੀੜ ਭੜੱਕਾ ਹੋਣ ਕਰਕੇ ਉਹ ਐਸਾ ਗੁੰਮਿਆ ਕਿ ਵੀ ਬਸ ਐਂ ਲਾ ਲਓ ਮਾਂ ਪਿਓ ਦੀ ਇੱਕ ਪਲ ਲਈ ਆਸ ਹੀ ਖਤਮ ਹੋ ਗਈ ਵੀ ਸ਼ਾਇਦ ਉਹ ਕਦੇ ਹੁਣ ਵਾਪਸ ਨਹੀਂ ਆਊਗਾ। ਉਹ ਹਰ ਸਾਲ ਮਾਘੀ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੇ, ਉਸੇ ਥਾਂ ਮੱਥਾ ਟੇਕਦੇ ਜਿੱਥੇ ਉਹਨਾਂ ਦਾ ਪੁੱਤਰ ਵਿਛੜਿਆ ਸੀ, ਇਹੀ ਆਸ ਨਾਲ ਕਿ ਪਰਮਾਤਮਾ ਇਹਨੂੰ ਇੱਥੇ ਹੀ ਵਾਪਸ ਮੋੜ ਦੂਗਾ, ਇਸੇ ਥਾਂ ਤੇ। ਹੁਣ ਦੂਜੇ ਪਾਸੇ ਗੁਰਸੇਵਕ ਭੀੜ 'ਚ ਖੜਾ ਹੋਇਆ। ਇੱਕ ਦਿਨ ਜਦੋਂ ਇੱਕ ਬਜ਼ੁਰਗ ਬੀਬੀ ਨੇ ਉਸ ਨੂੰ ਹੱਥ ਫੜ ਕੇ ਕਿਹਾ, ਡਰ ਨਾ ਪੁੱਤ, ਗੁਰੂ ਘਰ 'ਚ ਕੋਈ ਇਕੱਲਾ ਨਹੀਂ ਰਹਿੰਦਾ। ਸੇਵਾਦਾਰਾਂ ਨੇ ਉਹਨੂੰ ਲੰਗਰ ਛਕਾਇਆ, ਗਰਮ ਦੁੱਧ ਦਿੱਤਾ, ਕਿਸੇ ਨੇ ਉਹਦਾ ਨਾਂ ਪੁੱਛਿਆ, ਕਿਸੇ ਨੇ ਪਿੰਡ ਪੁੱਛਿਆ, ਪਰ ਉਮਰ ਛੋਟੀ, ਡਰ ਤੇ ਥਕਾਵਟ ਨਾਲ ਸਹੀ ਤਰ੍ਹਾਂ ਕੁਝ ਨਹੀਂ ਦੱਸ ਸਕਿਆ। ਜਦੋਂ ਭੀੜ 'ਚ ਖੜਾ ਸੀ ਤਾਂ ਇੱਕ ਦਿਨ ਜਿੱਥੇ ਗੁੰਮ ਹੋਇਆ ਤਾਂ ਕਿਸੇ ਨੇ ਫੜ ਲਿਆ ਬੀਬੀ ਨੇ। ਹੁਣ ਕੁਝ ਦਿਨਾਂ ਬਾਅਦ ਸੇਵਾਦਾਰਾਂ ਦੀ ਮਦਦ ਨਾਲ ਉਹ ਇੱਕ ਐਸੇ ਪਰਿਵਾਰ ਤੱਕ ਪਹੁੰਚਿਆ ਜੋ ਬੱਚਿਆਂ ਦੀ ਦੇਖਭਾਲ ਕਰਦੇ ਸੀ। ਉਹ ਲੋਕ ਗੁਰਸੇਵਕ ਨੂੰ ਪੁੱਤਾਂ ਵਾਂਗੂ ਰੱਖਣ ਲੱਗੇ। ਹੁਣ ਕਈ ਗੁਰਸਿੱਖ ਵੀਰ, ਕੁਝ ਨੌਨ ਆਰਗੇਨਾਈਜੇਸ਼ਨਸ ਕਈ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਕਿ ਗੁਰਸਿੱਖ ਬੱਚਿਆਂ ਨੂੰ ਜਾਂ ਹੋਰ ਬੱਚਿਆਂ ਦੀ ਮਦਦ ਕਰਦੀਆਂ ਨੇ, ਸਾਂਭ ਸੰਭਾਲ ਰੱਖਦੀਆਂ ਨੇ, ਜਾਂ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ ਉਹਨਾਂ ਤੱਕ ਸਾਂਭ ਸੰਭਾਲ ਕਰਦੀਆਂ ਨੇ। ਤਾਂ ਇੱਦਾਂ ਦਾ ਹੀ ਕੋਈ ਪਰਿਵਾਰ ਸੀਗਾ ਜਿਹਦੇ ਤੱਕ ਉਹਨਾਂ ਦੀ ਪਹੁੰਚ ਹੋਈ ਤੇ ਉਹਨਾਂ ਨੇ ਗੁਰਸੇਵਕ ਨੂੰ ਉੱਥੇ ਰੱਖ ਦਿੱਤਾ। ਉਹਨੂੰ ਪੜ੍ਹਾਇਆ ਗਿਆ, ਗੁਰਬਾਣੀ ਸਿਖਾਈ ਗਈ। ਗੁਰਸੇਵਕ ਅਕਸਰ ਕਹਿੰਦਾ, ਮੇਰੀ ਮਾਂ ਮੈਨੂੰ ਫਤਿਹਗੜ੍ਹ ਸਾਹਿਬ ਲੈ ਕੇ ਆਈ ਸੀ। ਇਹ ਗੱਲ ਉਹਦੇ ਮਨ 'ਚ ਡੂੰਘੀ ਬੈਠੀ ਰਹੀ। ਸਾਲ ਲੰਘਦੇ ਗਏ, ਇੱਕ, ਦੋ, ਤਿੰਨ, ਚਾਰ, ਪੰਜ ਸਾਲ ਬੀਤ ਗਏ। ਗੁਰਸੇਵਕ ਨਾ ਹੁਣ ਗਿਆਰਾਂ ਸਾਲ ਦਾ ਹੋ ਗਿਆ। ਉਹਨੂੰ ਬਸ ਯਾਦ ਸੀ ਇੱਕ ਥਾਂ, ਉਹ ਸ਼ਹੀਦੀ ਸਥਾਨ ਉਹ ਬਹੁਤ ਜ਼ਿਆਦਾ ਧੁੰਦ ਤੇ ਉਹ ਮਾਂ ਦਾ ਹੱਥ ਜੋ ਉਹਨੇ ਆਖਰੀ ਵਾਰ ਫੜਿਆ ਹੋਇਆ ਸੀ। ਹਰ ਵੇਲੇ, ਹਰ ਸਾਲ ਉਹ ਪਰਿਵਾਰ ਨੂੰ ਉਸ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਣ ਲਈ ਉਹ ਕਹਿੰਦਾ ਕਿ ਵੀ ਹਾਂ, ਮੈਨੂੰ ਲੈ ਕੇ ਚੱਲੋ। ਉਹਦਾ ਮਨ ਕਹਿੰਦਾ ਵੀ ਇੱਥੇ ਹੀ ਕੁਝ ਹੋਣਾ ਜੇ ਹੋਇਆ। ਇੰਨਾ ਕੁ ਵੱਡਾ ਹੋ ਚੁੱਕਿਆ ਸੀਗਾ ਵੀ ਉਹ ਜਾਣ ਗਿਆ ਸੀਗਾ ਕਿ ਹਨਾ ਵਾਧੇ ਘਾਟੇ, ਚੰਗਾ ਮਾੜਾ, ਅੱਛਾ ਬੁਰਾ ਕੀ ਹੁੰਦਾ। ਇੱਥੇ ਤੱਕ ਉਹਦਾ ਦਿਮਾਗ ਹੁਣ ਚੱਲਣ ਲੱਗ ਗਿਆ ਸੀ, ਕਿਉਂਕਿ ਗਿਆਰਾਂ ਸਾਲ ਦਾ ਬੱਚਾ ਕੋਈ ਇੰਨਾ ਛੋਟਾ ਨਹੀਂ ਹੁੰਦਾ। ਉਹਦੇ ਮਨ ਨਾ ਬਾਰ-ਬਾਰ ਐਂ ਕਹਿੰਦਾ ਵੀ ਜੇ ਕੁਝ ਹੋਣਾ ਹੈ, ਕੁਝ ਇੱਥੇ ਹੀ ਹੋਊਗਾ। ਜਿਸ ਪਰਿਵਾਰ ਕੋਲ ਰਹਿੰਦਾ ਸੀ, ਉਸ ਪਰਿਵਾਰ ਨੂੰ ਬਾਰ-ਬਾਰ ਹਰ ਸਾਲ ਉਹ ਫਤਿਹਗੜ੍ਹ ਸਾਹਿਬ ਲੈ ਕੇ ਜਾਣ ਲਈ ਕਹਿੰਦਾ ਸੀ। ਇੱਕ ਸਾਲ ਮਾਘੀ ਦੇ ਦਿਨ ਜਦੋਂ ਮੱਥਾ ਟੇਕ ਕੇ ਉੱਠਿਆ, ਉਹਦੇ ਸਾਹਮਣੇ ਇੱਕ ਔਰਤ ਨੂੰ ਰੋਂਦੇ ਉਹਨੇ ਦੇਖਿਆ। ਉਸ ਦੀ ਆਵਾਜ਼ ਸੁਣ ਕੇ ਗੁਰਸੇਵਕ ਨਾ ਠਿਠਕ ਗਿਆ ਇੱਕਦਮ। ਉਹ ਆਵਾਜ਼ ਨਾ ਉਹਨੂੰ ਜਾਣੀ ਪਛਾਣੀ ਲੱਗੀ। ਮਾਂ ਤਾਂ ਮਾਂ ਹੀ ਹੈ, ਜੇ ਫੇਰ ਕੀ ਹੋਇਆ ਜੇ ਇੰਨੇ ਸਾਲ ਵਿਛੜੀ ਰਹੀ, ਪਾਲਿਆ ਹੈ, ਨਾਲ ਲਾ ਕੇ ਰੱਖਿਆ ਹੈ, ਆਵਾਜ਼ ਸੁਣੀ ਹੈ, ਕਿਵੇਂ ਨਹੀਂ ਜਾਣਦਾ। ਮਨਜੀਤ ਕੌਰ ਉਸੇ ਥਾਂ ਖੜੀ ਸੀ ਜਿੱਥੇ ਪੰਜ ਸਾਲ ਪਹਿਲਾਂ ਉਸਦਾ ਪੁੱਤਰ ਗੁੰਮ ਹੋਇਆ। ਗੁਰਸੇਵਕ ਹੌਲੀ-ਹੌਲੀ ਅੱਗੇ ਵਧਿਆ ਤੇ ਕਿਹਾ, ਮਾਂ ਜੀ। ਮਨਜੀਤ ਕੌਰ ਨੇ ਮੁੜ ਕੇ ਵੇਖਿਆ, ਸਮਾਂ ਜਿਵੇਂ ਰੁਕ ਗਿਆ। ਪਤਾ ਨਹੀਂ ਕੀ ਗੁਰਸੇਵਕ ਦੇ ਦਿਮਾਗ 'ਚ ਆਇਆ, ਉਹਨੂੰ ਐਂ ਲੱਗਿਆ ਵੀ ਮੈਂ ਪੁੱਛਾਂ ਤਾਂ ਸਹੀ ਕਿਉਂ ਰੋ ਰਹੀ ਹੈ ਮਾਤਾ ਕੋਈ, ਉਹਨੂੰ ਨਹੀਂ ਸੀ ਪਤਾ ਮੇਰੀ ਉਹ ਹੈ। ਉਹ ਦੌੜੀ, ਪੁੱਤ ਨੂੰ ਜੱਫੀ ਪਾ ਲਈ। ਹਰਪ੍ਰੀਤ ਸਿੰਘ ਦੀਆਂ ਅੱਖਾਂ 'ਚ ਵੀ ਹੰਝੂ ਸੀ, ਪਰ ਉਹ ਹੰਝੂ ਦਰਦ ਦੇ ਨਹੀਂ, ਸ਼ੁਕਰਾਨੇ ਦੇ ਸੀ। ਸੇਵਾਦਾਰ, ਸੰਗਤ ਸਾਰੇ ਮੰਜ਼ਰ ਦੇਖ ਕੇ ਸਭ ਖਾਮੋਸ਼ ਖੜੇ ਸੀ। ਕਿਸੇ ਨੇ ਕਿਹਾ ਨਹੀਂ, ਪਰ ਹਰ ਕੋਈ ਸਮਝ ਗਿਆ ਇਹ ਕੋਈ ਸਧਾਰਨ ਮਿਲਾਪ ਨਹੀਂ, ਇਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋਇਆ ਚਮਤਕਾਰ ਸੀ। ਨਾ ਕੋਈ ਜਾਦੂ, ਨਾ ਕੋਈ ਦਾਅਵਾ, ਸਿਰਫ ਵਿਸ਼ਵਾਸ, ਸਬਰ ਤੇ ਸਮਾਂ। ਅੱਜ ਵੀ ਉਹ ਪਰਿਵਾਰ ਹਰ ਸਾਲ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦਾ ਹੈ। ਗੁਰਸੇਵਕ ਹੁਣ ਵੱਡਾ ਹੋ ਗਿਆ, ਪਰ ਉਹ ਕਹਿੰਦਾ ਮੈਂ ਗੁੰਮ ਹੋਇਆ ਸੀ, ਪਰ ਗੁਰੂ ਘਰ ਨੇ ਮੈਨੂੰ ਇਕੱਲਾ ਨਹੀਂ ਛੱਡਿਆ ਤੇ ਇਸੇ ਗੁਰੂ ਘਰ ਨੇ ਮੈਨੂੰ ਮਿਲਾਇਆ ਵੀ। ਤੇ ਮਨਜੀਤ ਕੌਰ ਕਹਿੰਦੀ ਹੈ, ਗੁਰੂ ਨੇ ਸਾਡੀ ਸੁਣੀ, ਸਾਨੂੰ ਦੇਰ ਨਾਲ ਸਹੀ ਪਰ ਪੂਰਾ ਮਿਲਾਇਆ। ਇਹ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਉਹ ਚਮਤਕਾਰ ਜਿਹਨੇ ਵਿਛੋੜੇ ਨੂੰ ਮਿਲਾਪ 'ਚ ਬਦਲ ਦਿੱਤਾ। ਉਸ ਪਰਿਵਾਰ ਦੀ ਹੱਦ ਨਾ ਰਹੀ ਜਦੋਂ ਉਹਨਾਂ ਨੇ ਆਪਣੇ ਪੁੱਤਰ ਨੂੰ ਪਾਇਆ ਤੇ ਇੱਕ ਪੁੱਤਰ ਨੇ ਆਪਣੇ ਮਾਂ-ਪਿਓ ਨੂੰ ਪਾਇਆ। ਜਿਸ ਧਰਤੀ ਤੇ, ਜਿਸ ਥਾਂ ਤੇ ਉਹ ਵਿਛੜਿਆ, ਉਸੇ ਧਰਤੀ ਨੇ ਉਸੇ ਥਾਂ ਤੇ ਉਹਦੇ ਮਾਂ-ਬਾਪ ਨੂੰ, ਉਸ ਬੱਚੇ ਨੂੰ ਮਿਲਾਇਆ ਤੇ ਜਿੰਨਾ ਚਿਰ ਇਕੱਲਾ ਰਿਹਾ, ਓਨਾ ਚਿਰ ਵੀ ਉਸ ਚੰਗੇ ਪਰਿਵਾਰ ਕੋਲ ਰੱਖਿਆ ਜਿਹਨੇ ਦੇਖਭਾਲ ਕੀਤੀ, ਪੜ੍ਹਾਇਆ, ਗੁਰਸਿੱਖੀ ਨਾਲ ਜੋੜਿਆ, ਇਕੱਲਾ ਨਹੀਂ ਛੱਡਿਆ। ਤਾਂ ਇੰਨਾ ਵੱਡਾ ਚਮਤਕਾਰ ਵਰ੍ਹਿਆਂ ਬਾਅਦ ਹੋਇਆ ਫਤਿਹਗੜ੍ਹ ਸਾਹਿਬ ਦੀ ਇਸ ਧਰਤੀ ਤੇ ਕਿ ਗੁੰਮ ਹੋਇਆ ਬੱਚਾ ਆਪਣੇ ਮਾਂ-ਪਿਓ ਨੂੰ ਮਿਲਿਆ। ਤਾਂ ਇਹ ਉਸ ਸੱਚੇ ਪਿਤਾ ਪਰਮਾਤਮਾ ਦੀ ਬਾਣੀ ਦਾ, ਉਹਦੇ ਜਾਪ ਦਾ, ਉਹਦੇ ਤੇ ਵਿਸ਼ਵਾਸ ਤੇ ਸਬਰ ਸੰਤੋਖ ਦੀ ਇਹ ਕਹਾਣੀ ਸੀ। ਤੁਸੀਂ ਇਸ ਵੀਡੀਓ ਬਾਰੇ ਕੀ ਰਾਏ ਰੱਖਦੇ ਹੋ, ਜ਼ਰੂਰ ਕਮੈਂਟ ਬਾਕਸਾਂ ਵਿੱਚ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਵਾਹਿਗੁਰੂ ਲਿਖਣਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।